ਸੋ YouTube ਦੀ ਤਰ੍ਹਾਂ ਬਾਈ ਹੁਣ ਫੇਸਬੁੱਕ ਵੀ ਤੁਹਾਨੂੰ ਖੁੱਲੇ ਪੈਸੇ ਕਮਾਉਣ ਦਾ ਮੌਕਾ ਦੇ ਰਿਹਾ। ਜਿੱਦਾਂ ਕਿ ਸਾਨੂੰ ਪਤਾ ਵੀ YouTube ਜਿਹੜਾ ਹੈ ਕੱਲ੍ਹ ਨੂੰ ਪੰਦਰਾਂ ਜੁਲਾਈ ਨੂੰ ਜਿਹੜਾ ਇਹ ਆਪਣੀ ਅਪਡੇਟ, ਮੋਨੇਟਾਈਜੇਸ਼ਨ ਅਪਡੇਟ ਨਵੀਂ ਲੈ ਕੇ ਆ ਰਿਹਾ ਹੈ, ਤੇ ਉਸੇ ਤਰ੍ਹਾਂ ਬਾਈ ਫੇਸਬੁੱਕ ਨੇ ਇਹ ਕੰਮ ਜਿਹੜਾ ਹੈ ਹੋਰ ਸੌਖਾ ਕਰ ਦਿੱਤਾ ਹੈ ਵੀ ਜਿੱਦਾਂ ਕਿ ਫੇ YouTube ਦੇ ਵਿੱਚ ਕੀ ਹੁੰਦਾ ਸੀ, ਆਪਾਂ ਲੌਂਗ ਵੀਡੀਓ ਪਾਉਂਦੇ ਆ ਤਾਂ ਤੁਹਾਨੂੰ ਜਿਹੜੀ ਇਨਕਮ ਹੁੰਦੀ ਸੀ, ਹੈ ਨਾ, ਤੇ ਸ਼ਾਰਟ ਵੀਡੀਓ ਦੇ ਬਗੈਰ ਕੋਈ ਖਾਸ ਇਨਕਮ ਨਹੀਂ ਹੁੰਦੀ ਸੀ। ਬਟ ਹੁਣ ਫੇਸਬੁੱਕ ਨੇ ਕੀ ਕਰ ਦਿੱਤਾ ਹੈ, ਹਰੇਕ ਨੂੰ ਮੌਕਾ ਦੇ ਰਿਹਾ ਵੀ ਤੁਸੀਂ ਸਟੋਰੀਆਂ, ਵੀਡੀਓ, ਫੋਟੋ ਸਾਰਾ ਕੁਝ ਪਾ ਕੇ ਤੁਸੀਂ ਜਿਹੜੇ ਵਧੀਆ ਅਰਨਿੰਗ ਕਰ ਸਕਦੇ। ਤਾਂ ਉਹਦੇ ਲਈ ਹੁਣ ਤੁਹਾਨੂੰ ਹਰੇਕ ਨੂੰ ਉੱਪਰ ਜਿਹੜਾ ਦਿੱਤਾ ਹੋਇਆ ਕੰਟੈਂਟ ਮੋਨੇਟਾਈਜੇਸ਼ਨ ਟੂਲ ਹੈ ਬਈ, ਹਰੇਕ ਦੀ ਆਈਡੀ ਤੇ ਜਿਹੜਾ ਇਹ ਮਿਲ ਰਿਹਾ ਹੈ ਹੁਣ। ਤੇ ਪਰਸੋਂ ਦੀ ਡੇਟ ਦੇ ਵਿੱਚ ਲਗਭਗ ਨੱਬੇ ਪਰਸੈਂਟ ਬੰਦਿਆਂ ਨੂੰ ਜਿਹੜਾ ਕੰਟੈਂਟ ਮੋਨੇਟਾਈਜੇਸ਼ਨ ਟੂਲ ਆ ਉਹ ਮਿਲ ਚੁੱਕਿਆ ਹੈ। ਤੇ ਤੁਸੀਂ ਆਪਣੀ ਫੇਸਬੁੱਕ ਆਈਡੀ ਦੀ ਜਾ ਕੇ ਚੈੱਕ ਕਰੋ, ਪ੍ਰੋਫੈਸ਼ਨਲ ਡੈਸ਼ਬੋਰਡ ਖੋਲੋ ਤੇ ਨੀਚੇ ਜਾ ਕੇ ਦੇਖੋ ਵੀ ਕੰਟੈਂਟ ਮੋਨੇਟਾਈਜੇਸ਼ਨ ਟੂਲ ਤੁਹਾਡਾ ਸੈਟਅਪ ਦੀ ਆਪਸ਼ਨ ਆ ਗਈ ਹੈ ਜਾਂ ਨਹੀਂ। ਅਗਰ ਨਹੀਂ ਆਈ ਤਾਂ ਕੰਟੈਂਟ ਪਾਣੇ ਸ਼ੁਰੂ ਕਰੋ, ਸਟੋਰੀਆਂ, ਵੀਡੀਓ ਵਗੈਰਾ ਪਾਣੀਆਂ ਸ਼ੁਰੂ ਕਰੋ, ਤਾਂ ਤੁਹਾਨੂੰ ਜਲਦ ਜਿਹੜਾ ਇਹ ਇਨਵਾਈਟ ਕੀਤਾ ਜਾਏਗਾ। ਤੇ ਹੁਣ ਇਹਦੇ ਲਈ ਤੁਹਾਨੂੰ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਉਹਨਾਂ ਨੇ ਵੀ ਤੁਹਾਡੇ ਕੋਲ ਕੋਈ ਦਸ ਹਜ਼ਾਰ ਫੋਲੋਵਰ ਜਾਂ ਕੋਈ ਵਾਚ ਟਾਈਮ ਹੋਣਾ ਚਾਹੀਦਾ ਹੈ। ਚਾਹੇ ਤੁਹਾਡੇ ਕੋਲ ਪੰਜ ਸੌ ਫੋਲੋਵਰ ਹੈ, ਚਾਹੇ ਹਜ਼ਾਰ ਫੋਲੋਵਰ ਹੈ, ਤੁਸੀਂ ਬਸ ਰੈਗੂਲਰ ਸਟੋਰੀ, ਵੀਡੀਓ, ਫੋਟੋ, ਆਪਣੀਆਂ ਓਰੀਜਨਲ ਫੋਟੋਆਂ, ਓਰੀਜਨਲ ਸਟੋਰੀਆਂ ਆਪਣੀਆਂ ਅਪਲੋਡ ਕਰੋ ਤਾਂ ਫੇਸਬੁੱਕ ਤੁਹਾਨੂੰ ਜਲਦੀ ਇਸ ਪ੍ਰੋਗਰਾਮ ਲਈ ਇਨਵਾਈਟ ਕਰ ਸਕਦਾ ਹੈ।